Ferozepur ਚ RSS ਆਗੂ ਨਵੀਨ ਦੇ ਕਤਲ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ। ਪੁਲਿਸ ਨੇ ਇੱਕ ਸ਼ੂਟਰ ਤੇ ਉਸਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਕਿ 15 ਨਵੰਬਰ ਨੂੰ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਬਦਮਾਸ਼ਾਂ ਦੇ ਵੱਲੋਂ। 15 ਨਵੰਬਰ ਨੂੰ ਨਵੀਨ ਅਰੋੜਾ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਪੂਰੇ ਮਾਮਲੇ 'ਚ ਇੱਕ ਗ੍ਰਿਫਤਾਰੀ ਕੀਤੀ ਗਈ ਹੈ ਤੇ ਗ੍ਰਿਫਤਾਰੀ ਦੀ ਖਬਰ ਆ ਰਹੀ ਹੈ। ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ ਕਿਉਂਕਿ ਕਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਚੁੱਕੀ ਹੈ, ਇਸ ਤੇ ਸਵਾਲ ਖੜੇ ਕਰ ਰਹੇ ਸੀ ਬੀਜੇਪੀ ਆਗੂ, ਕਿਉਂਕਿ ਉਸ ਦੌਰਾਨ ਅਸੀਂ ਦੇਖਿਆ ਸੀ ਕਿ ਬੀਤੇ ਕੱਲ ਵੀ ਕਿਸ ਤਰੀਕੇ ਨਾਲ ਜਦੋਂ ਅੰਤਿਮ ਅਰਦਾਸ ਦਾ ਪੂਰਾ ਸਮਾਗਮ ਸੀ, ਉਸ ਸਮਾਗਮ 'ਚ ਵੀ ਸੁਨੀਲ ਜਾਖੜ ਉੱਥੇ ਪਹੁੰਚੇ ਸੀ। ਤੇ ਇਸ ਤੋਂ ਪਹਿਲਾਂ ਜੋ Ferozepur 'ਚ RSS ਆਗੂ ਨਵੀਨ ਦੇ ਕਤਲ ਦੇ ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਕਿਉਂਕਿ ਜੇ ਮੈਂ ਜ਼ਿਕਰ ਕਰਾਂ ਤੇ ਸੋਰਸਸ ਇਹ ਕਹਿ ਰਹੇ ਨੇ ਕਿ ਇਸ ਪੂਰੇ ਕਤਲ ਮਾਮਲੇ 'ਚ ਇੱਕ ਮੁਲਜ਼ਮ ਦੀ ਗ੍ਰਿਫਤਾਰੀ ਹੋਈ ਹੈ। ਅਸੀਂ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਮਨਦੀਪ ਮੇਰੇ ਸਹਿਯੋਗੀ ਮੇਰੇ ਨਾਲ ਜੁੜੇ ਹੋਏ ਨੇ। ਮਨਦੀਪ, ਕਿੰਨੇ ਜੋ ਹੈ ਸ਼ੂਟਰਾਂ ਦੀ ਗ੍ਰਿਫਤਾਰੀ ਹੋਈ ਹੈ?
ਬਿਲਕੁਲ ਸਰਬਜੋਤ, ਕਿਉਂਕਿ ਲਗਾਤਾਰ ਪੁਲਿਸ ਨੇ ਕਈ ਟੀਮਾਂ ਬਣਾ ਰੱਖੀਆਂ ਸੀ ਔਰ ਇਸ ਜਿਹੜਾ ਰਹੱਸਮਈ ਕਤਲਕਾਂਡ ਸੀਗਾ ਉਸ ਦੇ ਉੱਪਰ ਪਰਦਾ ਚੱਕਣ ਦੇ ਲਈ ਪੁਲਿਸ ਨੇ ਜਿਹੜਾ ਇਹਨਾਂ ਲੋਕਾਂ ਨੂੰ ਜਿਹੜੇ ਹਥਿਆਰੇ ਸੀ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕਰ ਰਹੀ ਸੀ। ਔਰ ਅੱਜ ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਕਿ ਇੱਕ ਸ਼ੂਟਰ ਤੇ ਉਸ ਦਾ ਸਾਥੀ, ਦੋ ਲੋਕਾਂ ਨੂੰ ਜਿਹੜਾ Ferozepur ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਕੋਲ ਪੁੱਛਗਿੱਛ ਕਰ ਰਹੀ ਹੈ ਕਿ ਆਖਰਕਾਰ ਹੱਤਿਆ ਦੇ ਪਿੱਛੇ ਕਾਰਨ ਕੀ ਸੀ। ਔਰ ਕੁਝ ਦੇਰ ਤੱਕ ਜਿਹੜਾ ਹੈ ਪੁਲਿਸ ਦੇ ਵੱਡੇ ਆਲਾ ਅਧਿਕਾਰੀ ਇਸ ਦੇ ਉੱਪਰ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਇਸ ਦੇ ਉੱਪਰ ਪਰਦਾ ਸੀਗਾ ਕਤਲ ਦੇ ਪਿੱਛੇ ਉਹ ਚੱਕ ਸਕਦੀ ਹੈ ਔਰ ਦੱਸ ਸਕਦੀ ਹੈ ਕਿ ਕਿੰਨੇ ਸ਼ੂਟਰ, ਕਿਉਂਕਿ ਜਿਹੜਾ ਅਹਿਮ ਸ਼ੂਟਰ ਸੀ ਉਸ ਦੀ ਜਿਹੜੀ ਸੀਸੀਟੀਵੀ ਹੈ ਉਹ ਸਾਹਮਣੇ ਆ ਗਈ ਸੀ ਔਰ ਉਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਰਾਉਂਡ ਅਪ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਹੁਣ ਦੱਸਿਆ ਜਾ ਰਿਹਾ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸ ਦਾ ਇੱਕ ਸਾਥੀ ਵੀ ਸੀਗਾ ਜੋ ਉਸ ਨੂੰ ਬੈਕਅਪ ਦੇ ਰਿਹਾ ਸੀ, ਉਸ ਨੂੰ ਵੀ ਜਿਹੜਾ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਦੇ ਪਿੱਛੇ ਹੱਤਿਆ ਪਿੱਛੇ ਦੋ ਜਿਹੜੇ ਇੱਕ ਸ਼ੂਟਰ ਮੇਨ ਔਰ ਇੱਕ ਉਸ ਦਾ ਸਾਥੀ, ਦੋ ਜਣੇ ਜਿਹੜੇ ਆ ਹੁਣ ਤੱਕ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜੀ।
ਮਨਦੀਪ, ਕੀ ਇਹਨਾਂ ਦੋਹਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ?
ਕਿਉਂਕਿ ਜਿਹੜੀਆਂ ਹਾਲੇ ਤੱਕ ਜਿਹੜੀਆਂ ਇਨਵੈਸਟੀਗੇਸ਼ਨ ਸਾਹਮਣੇ ਆਈਆਂ ਉਸ ਦੇ ਵਿੱਚ ਸੀਸੀਟੀਵੀ ਦੇ ਵਿੱਚ ਦੋ ਲੋਕ ਜਿਹੜੇ ਸ਼ੂਟਰ ਹੈ ਉਹ ਸ਼ੂਟ ਕਰਕੇ ਉੱਥੋਂ ਭੱਜ ਰਹੇ ਸੀਗੇ ਔਰ ਦੋ ਦੱਸਿਆ ਜਾ ਰਿਹਾ ਕਿ ਸ਼ੂਟਰ ਉਹਨਾਂ ਨੂੰ ਪਿੱਛੇ ਬੈਕਅਪ ਦੇ ਰਹੇ ਸੀ ਕਿਉਂਕਿ ਭੱਜ ਕੇ ਨਿਕਲੇ ਆ ਔਰ ਉਹਨਾਂ ਦੇ ਕੋਲ ਕੋਈ ਵਹੀਕਲ ਨਹੀਂ ਸੀਗਾ। ਔਰ ਦੱਸਿਆ ਜਾ ਰਿਹਾ ਕਿ ਇਹ ਕੁਝ ਦੋ ਲੋਕ ਇਹਨਾਂ ਨੂੰ ਅੱਗੋਂ ਜਿਹੜਾ ਬਿਠਾਉਣ ਦੇ ਲਈ ਲੈ ਕੇ ਜਾਣ ਦੇ ਲਈ ਖੜੇ ਹੋਏ ਸੀ ਔਰ ਉਹ ਵੀ ਉਹਨਾਂ ਦੀਆਂ ਵੀ ਸੀਸੀਟੀਵੀ ਸਾਹਮਣੇ ਆਈਆਂ ਔਰ ਪੁਲਿਸ ਨੇ ਜਿਹੜਾ ਹਰ ਪਹਿਲੂ ਦੇ ਉੱਪਰ ਜਿਹੜੀਆਂ ਹਰ ਜਗ੍ਹਾ ਦੀਆਂ ਜਿਹੜੀਆਂ ਸੀਸੀਟੀਵੀ ਕਢਾਈਆਂ ਔਰ ਇੱਕ ਨਾ ਇੱਕ ਸੀਸੀਟੀਵੀ ਤੋਂ ਬਾਅਦ ਇਹਨਾਂ ਦੇ ਹੱਥ ਤੀਕਰ ਪਹੁੰਚੇ ਹੈ ਔਰ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿੱਤਾ ਗਿਆ ਜੀ।
ਹੂੰ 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 ਤੇ ਟੋਟਲ ਕਿਹਾ ਜਾ ਸਕਦਾ ਕਿ 4 ਸ਼ੂਟਰਾਂ ਦੀ ਸ਼ਮੂਲੀਅਤ ਇਸ 'ਚ ਆ ਰਹੀ ਹੈ। ਮਨਦੀਪ, ਇਹ ਗ੍ਰਿਫਤਾਰੀ ਕਿੱਥੋਂ ਹੋਈ ਹੈ?
ਬਿਲਕੁਲ, ਜਿਹੜੀ ਇਹ ਗ੍ਰਿਫਤਾਰੀ ਜਿਹੜਾ ਹਜੇ ਤੱਕ ਪੁਲਿਸ ਜਿਹੜੀ ਥੋੜੀ ਦੇਰ ਤੱਕ ਜਿਹੜਾ ਹੁਣ ਪ੍ਰੈਸ ਕਾਨਫਰੰਸ ਕਰੇਗੀ ਔਰ ਇਸ ਦਾ ਸਾਰਾ ਖੁਲਾਸਾ ਕਰੇਗੀ।
ਹੂੰ
ਹਾਲਾਂ ਤੱਕ ਇਹ ਨਿਕਲ ਕੇ ਸਾਹਮਣੇ ਆਇਆ ਕਿ ਇੱਕ ਮੇਨ ਸ਼ੂਟਰ ਜਿਸ ਨੇ ਹੱਤਿਆ ਕੀਤੀ ਔਰ ਉਸ ਦਾ ਇੱਕ ਸਾਥੀ ਜਿਹੜਾ ਉਸ ਨੂੰ ਬੈਕਅਪ ਦੇ ਰਿਹਾ ਸੀਗਾ ਉਸ ਨੂੰ ਗ੍ਰਿਫਤਾਰ, ਦੋ ਜਣਿਆਂ ਦੀ ਇਸ ਦੇ ਵਿੱਚ ਗ੍ਰਿਫਤਾਰੀ ਹੋ ਗਈ ਹੈ।
ਹੂੰ ਹੂੰ ਹੂੰ
ਔਰ ਲੋਕ ਲਗਾਤਾਰ Ferozepur ਦੇ ਲੋਕ ਇਹ ਮੰਗ ਕਰ ਰਹੇ ਸੀ ਕਿ ਇਹਨਾਂ ਸ਼ੂਟਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਔਰ ਪਰਿਵਾਰ ਨੂੰ ਤੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ ਤਾਂ ਜੋ ਇਹ ਵੀ ਪਤਾ ਲੱਗ ਸਕੇ ਕਿ ਕੀ ਇਸ ਦਾ ਹੱਤਿਆ ਦਾ ਕਾਰਨ ਕੀ ਸੀ, ਕੀ ਉਸ ਦਾ RSS ਪਰਿਵਾਰ ਦੇ ਨਾਲ ਜੁੜਿਆ ਹੋਣਾ ਕਾਰਨ ਹੈ ਜਾਂ ਕੋਈ ਹੋਰ ਕਾਰਨ ਹੈ।
ਹੂੰ ਹੂੰ
ਉਹ ਹੁਣ ਥੋੜੀ ਦੇਰ ਤੱਕ ਜਿਹੜਾ ਪੁਲਿਸ ਇਸ ਦੇ ਅਧਿਕਾਰੀ ਜਿਹੜੇ ਆ ਉਹ ਪ੍ਰੈਸ ਕਾਨਫਰੰਸ ਕਰਕੇ ਇਸ ਜਿਹੜੀ ਰਹੱਸਮਈ ਜਿਹੜੀ ਸੀਗੀ ਹੱਤਿਆਕਾਂਡ ਨੂੰ, ਉਸ ਦੇ ਉੱਪਰ ਪਰਦਾ ਚੱਕਣਗੇ, ਕਿਉਂਕਿ ਲਗਾਤਾਰ ਇਸ ਦੇ ਉੱਪਰ RSS ਔਰ ਭਾਜਪਾ ਦੇ ਔਰ ਸਾਰੇ ਲੀਡਰ ਜਿਹੜੇ ਜਿੰਨੇ ਨੇਤਾ ਨੇ, ਉਹ ਇਸ ਦੇ ਉੱਪਰ ਸਵਾਲ ਖੜੇ ਕਰ ਰਹੇ ਸੀ ਕਿ ਇਸ ਤਰ੍ਹਾਂ ਸ਼ਰੇਆਮ ਬਾਜ਼ਾਰ ਦੇ ਵਿੱਚ ਹੱਤਿਆ ਹੋ ਜਾਣਾ ਔਰ ਬਾਜ਼ਾਰ ਦੇ ਵਿੱਚੋਂ ਹੀ ਹਥਿਆਰੇ ਭੱਜ ਜਾਣਾ, ਉਹ ਵੱਡੇ ਸਵਾਲ ਸੀ। ਔਰ ਉਸ ਤੋਂ ਬਾਅਦ ਜਿਹੜੇ ਅਸ਼ਵਨੀ ਸ਼ਰਮਾ, ਰਾਣਾ ਗੁਰਮੀਤ ਸਿੰਘ ਸੋਢੀ ਔਰ ਜਿਹੜੇ ਸੁਨੀਲ ਜਾਖੜ ਹੈ, ਉਹ ਵੀ ਇੱਥੇ Ferozepur ਪਹੁੰਚੇ ਸੀ ਔਰ ਇਨਸਾਫ ਦੀ ਮੰਗ ਕੀਤੀ ਸੀ। ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਮਨਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ ਕਿਉਂਕਿ ਪੁਲਿਸ ਨੇ ਇੱਕ ਸ਼ੂਟਰ ਤੇ ਉਸਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਮੇਨ ਸ਼ੂਟਰ ਜਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਇੱਕ ਸ਼ੂਟਰ ਉਸ ਨੂੰ ਬੈਕਅਪ ਦੇ ਰਿਹਾ ਸੀ, ਦੋ ਹੋਰ ਸ਼ੂਟਰ ਵੀ ਮੌਕੇ ਤੇ ਹੀ ਮੌਜੂਦ ਸੀ ਕਿਉਂਕਿ ਵਹੀਕਲ ਉਹਨਾਂ ਦੇ ਵੱਲੋਂ ਇਹਨਾਂ ਸ਼ੂਟਰਾਂ ਨੂੰ ਪ੍ਰੋਵਾਈਡ ਕਰਵਾਇਆ ਗਿਆ ਤੇ ਦੋ ਸ਼ੂਟਰ ਗ੍ਰਿਫਤਾਰ ਕਰ ਲਏ ਗਏ ਨੇ। ਇੱਕ ਵੱਡੀ ਕਾਮਯਾਬੀ ਇਸ ਨੂੰ ਕਿਹਾ ਜਾ ਸਕਦਾ ਹੈ, ਜਿਸ ਤਰ੍ਹਾਂ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਕੁਝ ਹੀ ਦੇਰ 'ਚ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਤੇ ਡਿਟੇਲ 'ਚ ਜੋ ਜਾਣਕਾਰੀ ਹੈ ਇਸ ਬਾਬਤ ਦਿੱਤੀ ਜਾਏਗੀ, ਕਿਉਂਕਿ ਕਿਸ ਤਰੀਕੇ ਨਾਲ 15 ਨਵੰਬਰ ਦਾ ਉਹ ਦਿਨ ਜਦੋਂ ਕਿ RSS ਦੇ ਸੀਨੀਅਰ ਆਗੂ ਦੇ ਪੋਤੇ ਨਵੀਨ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ ਬਾਜ਼ਾਰ 'ਚ ਹੀ, ਤੇ ਕਿਸ ਤਰੀਕੇ ਨਾਲ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਇਸ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਜੋ ਸ਼ੂਟਰ ਨੇ ਉਹ ਭੱਜਦੇ ਹੋਏ ਵੀ ਵਿਖਾਈ ਦੇ ਰਹੇ ਸੀ। ਹਾਲਾਂਕਿ ਬੀਜੇਪੀ ਦੇ ਜੋ ਆਗੂ ਕਈ ਉੱਥੇ ਪਹੁੰਚੇ ਤੇ ਉਹਨਾਂ ਨੇ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ।